ਆਪਣੇ ਸੰਗਰੂਰ ਸ਼ਹਿਰ ਦੇ ਵਿੱਚ ਦੋ ਤਿੰਨ ਜਸਟ ਡਾਇਲ ਦੇ ਨਾਮ ਤੇ ਫਰੌਡ ਘੁੰਮ ਰਹੇ ਨੇ। ਬਚ ਜਿਓ ਉਹਨਾਂ ਤੋਂ, ਕਿਉਂਕਿ ਉਹ ਪਹਿਲਾਂ ਪਹਿਲਾਂ ਤਾਂ ਸੁਪਨੇ ਇੰਨੇ ਦਿਖਾ ਕੇ ਜਾਂਦੇ ਨੇ ਕਿ ਜੀ ਅਸੀਂ ਤੁਹਾਡਾ ਬਿਜ਼ਨਸ ਇੱਥੇ ਲੈ ਜਾਵਾਂਗੇ, ਉਹ ਉਚਾਈਆਂ ਤੇ ਲੈ ਜਾਵਾਂਗੇ, ਪਰ ਬਾਅਦ ਦੇ ਵਿੱਚ ਕਰਦੇ ਕੀ ਨੇ? ਇਹ ਆਪਣਾ ਨੰਬਰ ਦੇ ਜਾਂਦੇ ਨੇ ਤੇ ਨੰਬਰ ਜਦੋਂ ਤੱਕ ਤੁਹਾਡੇ ਕੋਲੇ ਬੈਠੇ ਨੇ, ਉਹਨਾਂ ਨੂੰ ਕਾਲਿੰਗ ਵੀ ਜਾਊ, ਸਾਰਾ ਕੁਝ ਹੋਊਗਾ। ਤੇ ਜਦੋਂ ਇਹ ਚੱਲ ਜਾਂਦੇ ਨੇ, ਉਸ ਤੋਂ ਬਾਅਦ ਸਿਰਫ ਇਹ WhatsApp ਤੇ ਚੈਟ ਕਰਦੇ ਨੇ, ਨਾ ਤੁਹਾਡਾ ਕਾਲ ਪਿਕ ਕਰਨ, ਨਾ ਤੁਹਾਡੇ ਨਾਲ ਸਹੀ ਤਰ੍ਹਾਂ ਗੱਲ ਕਰਨ। ਜਦੋਂ ਬਿੱਲ ਇਹਨਾਂ ਦਾ ਪੇਡ ਹੋ ਗਿਆ, ਇਹ ਝੂਠ ਬੋਲ ਕੇ ਇੱਕ ਵਾਰੀ ਲਵਾ ਲੈਂਦੇ ਨੇ। ਜਦੋਂ ਤੁਸੀਂ ਕਹੋ ਕਿ ਸਾਡਾ ਜੀ ਇਹਨੂੰ ਬੰਦ ਕਰ ਦਿਓ ਜਸਟ ਡਾਇਲ ਵਾਲੇ ਨੂੰ, ਕਿਉਂਕਿ ਤੁਹਾਨੂੰ ਉਸ ਚੀਜ਼ਾਂ ਦਾ ਪਤਾ ਹੀ ਨਹੀਂ ਲੱਗਣਾ ਉਹਦੇ ਵਿੱਚ ਕਿਵੇਂ ਕੁਐਰੀਜ਼ ਪੈ ਰਹੀਆਂ ਨੇ। ਜ਼ਿਆਦਾਤਰ ਆਪਾਂ ਗੌਰ ਹੀ ਨਹੀਂ ਕਰਦੇ, ਆਪਣੇ ਕੋਲ ਟਾਈਮ ਦੀ ਘਾਟ ਹੋਣ ਕਾਰਨ ਨਾ ਆਪਾਂ ਇੰਨਾ ਦੇਖ ਸਕਦੇ ਉਹਦੇ ਵਿੱਚ, ਕਿ ਉਹ ਇੱਕ ਉਹਨਾਂ ਦੀ ਐਪਲੀਕੇਸ਼ਨ ਹੁੰਦੀ ਹੈ, ਉਹਨੂੰ ਵਾਰ-ਵਾਰ ਖੋਲ੍ਹ ਕੇ ਚੈੱਕ ਕਰਦੇ ਰਹਿਣਾ ਪੈਂਦਾ। ਨੰਬਰ 2 ਤੇ ਇਹ ਕੀ ਕਰਦੇ ਆ? ਤੁਹਾਨੂੰ ਝੂਠ ਬੋਲਣਗੇ ਕਿ ਇੱਕ ਮਹੀਨਾ ਪਹਿਲਾਂ ਸਾਨੂੰ ਦੱਸ ਦਿਓ, ਅਸੀਂ ਤੁਹਾਡੀ ਬੰਦ ਕਰਾ ਦਾਂਗੇ। ਬਾਅਦ ਚ ਬੰਦ ਕਰਾਉਣ ਵੇਲੇ ਵੀ ਇਹ ਪੈਸੇ ਮੰਗਦੇ ਨੇ। ਮੇਰੇ ਕੋਲੇ ਚੈਟ ਪਈ ਹੈ, ਜੇ ਕੋਈ ਚਾਹੇ ਤਾਂ ਸੰਗਰੂਰ ਦੇ ਵਿੱਚ ਹਰੀਪੁਰਾ ਰੋਡ, ਰਾਮਪੁਰਾ ਗੇਟ ਤੇ ਆ ਕੇ ਚੈਟ ਚੈੱਕ ਕਰ ਸਕਦਾ। ਕਹਿੰਦੇ ਜੀ 10 ਤਰੀਕ ਨੂੰ ਬਿੱਲ ਲੱਗਣਾ, ਤੁਸੀਂ ਪਹਿਲਾਂ ਬਿੱਲ ਪੇਡ ਕਰ ਦਿਓ, ਅਸੀਂ ਬੰਦ ਕਰ ਦਾਂਗੇ। ਸਭ ਤੋਂ ਵੱਡੀ ਗੱਲ, ਇਹ ਇੱਕ ਵਾਰੀ ਲੱਗ ਗਈ ਤਾਂ 2050 ਤੱਕ ਆਟੋਮੈਟਿਕ ਤੁਹਾਡੇ ਬੈਂਕ ਦੇ ਵਿੱਚੋਂ ਪੈਸੇ ਕੱਟਣਗੇ, ਜੇ ਇਹਨਾਂ ਤੋਂ ਬੰਦ ਨਾ ਕਰਵਾਈ ਤਾਂ। ਪਹਿਲੀ ਗੱਲ ਤਾਂ ਇਹ ਬੰਦ ਨਹੀਂ ਕਰਦੇ ਛੇਤੀ। ਜੇ ਤੁਹਾਨੂੰ ਕੁਝ ਵੀ ਹੋ ਗਿਆ, ਡੈਥ ਹੋ ਗਈ ਜਾਂ ਕੁਝ ਬਿਮਾਰ ਹੋ ਗਏ, ਤੁਸੀਂ ਪਏ ਹੋ ਮੰਜੇ ਤੇ, ਤਾਂ ਵੀ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕੱਟਣਗੇ। ਇਹ ਕਿਸੇ ਨੂੰ ਨਹੀਂ ਦੱਸਦੇ ਕਿ ਅਸੀਂ ਇਹ ਤੁਹਾਡੀ ਸਕੀਮ 2050 ਤੱਕ ਲਾ ਰਹੇ ਹਾਂਗੇ। ਸਰਬਜੀਤ ਨਾਮ ਦਾ ਬੰਦਾ ਇਹ, ਮੈਂ ਇਹਦਾ ਜਿਹੜਾ WhatsApp number ਆ ਉਹ ਵੀ ਤੁਹਾਨੂੰ ਦੇ ਦਿੰਦਾ, ਕਾਲ ਕਰਕੇ ਦੇਖ ਲਿਓ। ਜਸਟ ਡਾਇਲ ਵਾਲਿਆਂ ਤੇ ਕਦੇ ਵੀ ਭਰੋਸਾ ਨਾ ਕਰ ਲਿਓ, ਕਿਉਂਕਿ ਇਹਨਾਂ ਦੇ ਜਿੰਨੇ ਵੀ ਏਜੰਟ ਨੇ, ਇੱਕ ਵਾਰੀ ਕੋਈ ਆਉਂਦਾ, ਦੂਜੀ ਵਾਰ ਚੈਟ ਤੇ ਗੱਲ ਕੋਈ ਹੋਰ ਕਰਦਾ, ਤੀਜੀ ਵਾਰ ਹੋਰ ਕਰਦਾ। ਹਰ ਵਾਰੀ ਤੁਹਾਨੂੰ ਨਵਾਂ ਬੰਦਾ ਇਹਨਾਂ ਦਾ ਗੱਲ ਕਰੂਗਾ। ਖੁਦ ਇਹ ਜਿਹੜੇ ਕਰਕੇ ਜਾਂਦੇ ਨੇ, ਉਹ ਕਦੇ ਵੀ ਤੁਹਾਡੇ ਨਾਲ ਗੱਲ ਨਹੀਂ ਕਰਨਗੇ। ਜਸਟ ਡਾਇਲ ਤੋਂ ਬਚ ਜਾਓ, ਕਿਤੇ ਗਲਤੀ ਨਾਲ ਇਹਨਾਂ ਦਾ ਕੋਈ ਪਲਾਨ ਨਾ ਲੈ ਲਿਓ। ਜੇ ਪਲਾਨ ਇੱਕ ਵਾਰੀ ਲੈ ਲਿਆ ਤਾਂ 2050 ਤੱਕ ਤੁਹਾਡੇ ਪੈਸੇ ਬੈਂਕ ਚੋਂ ਕੱਟਣਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸੰਗਰੂਰ ਵਾਸੀ ਬਚ ਸਕਣ ਇਹ ਜਸਟ ਡਾਇਲ ਵਾਲਿਆਂ ਦੀ ਧੋਖਾਧੜੀ ਤੋਂ। ਧੰਨਵਾਦ।